ਜਿਹੜੀ ਕਣਕ ਆਰੀ ਹੈ ਨਾ ਆ ਆ ਰਹੀ ਹੈ ਸੈਂਟਰ ਦੀ ਹਾਂ ਹਾਂ ਸੈਂਟਰ ਦੀ ਆ ਪੰਜਾਬ ਦਾ ਟਾਜਲ ਬੰਦ ਹੈ ਆ ਹੁਣ ਕਹਿੰਦੇ ਐ ਕਿ ਅਸੀਂ 300 ਯੂਨਿਟ ਬਿਜਲੀ ਦੇ ਦਿੱਤੇ ਤੇ 200 ਤਾਂ ਬਾਪੂ ਬਾਦਲੀ ਦਿੰਦਾ ਹੁੰਦਾ ਸੀ ਤੇ ਜੇ ਬਾਦਲ ਬਾਪੂ ਬਾਦਲ ਥਰਮਲ ਪਲੈਂਟ ਬਣਾ ਮੋਂਦਾ 300 ਵੀ ਨਹੀਂ ਮਿਲਨੇ ਸੀ ਤੁਹਾਨੂੰ ਆ ਬਿਜਲੀ ਪੈਦਾ ਕੀਤੀ ਜਿਹਦੇ ਕਰਕੇ ਤੁਹਾਡੇ ਕੋਲੇ ਖੇਤਾਂ 'ਚ ਬਿਜਲੀ ਆ ਰਹੀ ਹੈ ਤੁਸੀਂ ਦੇਖ ਲਓ 10 ਸਾਲ ਹੋ ਗਏ ਯੂਨੇਡ ਬਿਜਲੀ ਦਾ ਪੈਸਾ ਨਹੀਂ ਕੀਤਾ ਤਾਈਆਂ ਹੁਣ ਕੱਟ ਲੱਗਣ ਲੱਗੇ ਜੇ ਤੁਸੀਂ ਆਪਣੀ ਸਰਕਾਰ ਨਾ ਲੈ ਕੇ ਆਏ ਆ ਚਾਰ ਘੰਟੇ ਪੰਜ ਘੰਟੇ ਨਹੀਂ ਇੱਕ ਹੀ ਘੰਟਾ ਰਹਿ ਜਾਊਗਾ ਟਿਊਬਲਾਂ ਦਾ ਕਿਉਂਕਿ ਮੰਗ ਵਗ ਗਈ ਹੈ ਪੈਦਾਵਾਰ ਖਤਮ ਹੋ ਗਈ ਕੀਤੀ ਨਹੀਂ ਹੈ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਮੈਂ ਤੁਹਾਡਾ ਧੰਨਵਾਦ ਵੀ ਕਰਨਾ ਹੈ ਕਿ ਇੰਨੀ ਗਰਮੀ ਦੇ ਬਾਵਜੂਦ ਜਿੱਥੋਂ ਖੀਰ ਜੋਂਗ ਤੱਕ ਲੋਕੀ ਖੜੇ ਐ ਮੈਂ ਇਧਰੋਂ ਆਇਆ ਪਿੰਨੋ ਮੈਂ ਲਗਾ 4-5 ਕਿਲੋਮੀਟਰ ਦੀ ਸੜਕਾਂ ਤੇ ਇੱਥੇ ਜਾਮ ਹੋਇਆ ਪਿਆ ਦੂਜੇ ਪਾਸੇ ਜਾਮ ਹੋਇਆ ਮੈਂ ਕੇਜਰੀਵਾਲ ਤੇ ਕਾਂਗਰਸੀ ਨੂੰ ਦੱਸ ਦੇਣਾ ਆ ਜਿਹੜੇ ਕਾਲੀ ਵਰਕਰ ਖੜੇ ਹੋ ਗਏ ਐ ਉਹਨਾਂ ਵਿੱਚ ਆਪਣੇ ਬਜ਼ੁਰਗਾਂ ਦੀ ਸਪਿਰਿਟ ਆ ਗਈ ਐ ਜਿਵੇਂ ਤੁਹਾਡੇ ਬਜ਼ੁਰਗਾਂ ਨੇ ਬਾਪੂ ਬਾਦਲ ਨਾਲ ਜੋ ਵੀ ਆਦੇਸ਼ ਹੁੰਦਾ ਸੀ ਜੇ 5-5 ਸਾਲ ਜੇਲ੍ਹ ਵੀ ਜਾਣਾ ਐ ਐ ਭੰਗੜੇ ਪਾਉਂਦੇ ਜਾਂਦੇ ਸੀ ਅੱਜ ਉਹਨਾਂ ਦੇ ਬੱਚੇ ਇੱਥੇ ਬੈਠੇ ਐ ਅੱਜ ਸਾਰੇ ਪਰਿਵਾਰਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਹੁਣ ਰਿਸ਼ਤਾ ਕਰਾਂਗੇ ਰਾਮ ਤਾਂ ਕਰਾਂਗੇ ਜਦੋਂ ਤੱਕ ਆਪਣੀ ਕੌਮ ਦੀ ਆਪਣੀ ਪੰਜਾਬ ਦੀ ਪਾਰਟੀ ਵਾਪਸ ਪੰਜਾਬ ਸੱਤਾ 'ਚ ਨਹੀਂ ਆਉਂਦੀ ਅੱਜ ਮੈਂ ਇੱਥੇ ਦੋ ਤਿੰਨ ਐਲਾਨ ਵੀ ਕਰਨ ਚੱਲਿਆ ਪਹਿਲਾ ਐਲਾਨ ਜਦੋਂ ਤੱਕ ਆ ਕੇਜਰੀਵਾਲ ਗੋਡੇ ਨਹੀਂ ਟੇਕਦਾ ਤੁਹਾਡੇ ਸਾਹਮਣੇ ਆ ਕਾਨੂੰਨ ਵਾਪਸ ਨਹੀਂ ਲੈਂਦਾ ਉਦੋਂ ਤੱਕ ਇਹਨੂੰ ਸੌਣ ਨਹੀਂ ਦੇਵਾਂਗੇ ਅਸੀਂ ਇਹਦੇ ਘਰ ਵੀ ਘੇਰਨਾ ਪਿਆ ਕੁਝ ਵੀ ਕਰਨਾ ਪਿਆ ਆ ਤੁਹਾਡਾ 1 ਇੰਚ ਜ਼ਮੀਨ 1 ਇੰਚ ਜ਼ਮੀਨ ਨਹੀਂ ਜਾਣ ਦੇਵਾਂਗੇ ਇੱਥੇ ਮੇਰੇ ਕੋਲੇ ਆਏ ਆ ਕਈ ਪਿੰਡ ਵਾਲੇ ਨਰੂਆਣਾ ਵਾਲੇ ਜਿਨ੍ਹਾਂ ਦੀ ਜ਼ਮੀਨ ਆ ਪਿੱਛੇ ਬੈਠੇ ਆਓ ਇੱਧਰ ਇੱਧਰ ਆ ਜਾਓ ਪਾਸੇ ਆ ਸਾਰੇ ਆ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਚੁੱਕੀ ਗਈ ਪੱਤੀ ਚੁੱਕੀ ਦੇ ਸਾਰੇ ਆ ਸਾਰੇ ਪਰਿਵਾਰ ਹੈ ਮੈਂ ਤੁਹਾਨੂੰ ਇੱਕ ਕਤਲ ਕਰਨਾ ਹੈ ਇੱਕ ਤਾਂ ਸਾਰੇ ਪਿੰਡ ਵਾਲੇ ಗ್ರಾಮ ਸਭਾ ਬਣਾ ਕੇ ਰੈਜ਼ੋਲੂਸ਼ਨ ਪਾਸ ਕਰਦੇ ਹੋ ਕਿ ਅਸੀਂ ਨਹੀਂ ਦੇਣੀ ਜ਼ਮੀਨ ਤੇ ਮੈਨੂੰ ਲੱਗਦਾ ਪਿੰਡਾਂ ਚ ਆ ਵੀ ਲਾ ਦਿਓ ਬੋਰਡ ਕਿ ਝਾੜੂ ਵਾਲਿਆਂ ਨੂੰ ਵਣ ਨਹੀਂ ਦੇਣਾ ਇਹਨਾਂ ਕੌਮ ਨੂੰ ਦੂਜੀ ਗੱਲ ਮੈਂ ਅੱਜ ਕਹਿਣ ਲੱਗਿਆ ਜਿਵੇਂ ਹਿਮਾਚਲ ਵਿੱਚ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕਦਾ ਉੱਤਰਾਖੰਡ ਵਿੱਚ ਜ਼ਮੀਨ ਨਹੀਂ ਲੈ ਸਕਦਾ ਰਾਜਸਥਾਨ ਵਿੱਚ ਨਹੀਂ ਲੈ ਸਕਦਾ ਬਾਹਰਲਾ ਪੰਜਾਬ ਦੀ ਜ਼ਮੀਨ ਪੰਜਾਬੀਆਂ ਦੀ ਹੈ ਬਾਹਰਲੇ ਅਸੀਂ ਕਿਸੇ ਨੂੰ ਨਹੀਂ ਲੈਣ ਦੇਵਾਂਗੇ ਦੂਜੀ ਗੱਲ ਜਿਹੜੀ ਜਿਹੜੀਆਂ ਅੱਜ ਸਰਕਾਰੀ ਨੌਕਰੀਆਂ ਕੱਢ ਲਿਓ ਜਿਹੜਾ 20 25 ਅਰ ਜਿੰਨੀਆਂ ਵੀ ਥੋੜੀ ਦਿੱਤੀਆਂ ਆਪਾਂ ਤਾਂ 23-30 ਰੱਖ ਦਿੱਤੇ ਸੀ ਅੱਧੇ ਬਾਰ ਦੇ ਐ ਅੱਧੇ ਕੋਈ ਯੂਪੀ ਦੇ ਐ ਅੱਧੇ ਕੋਈ ਹਰਿਆਣੇ ਦੇ ਐ ਮੈਂ ਗਰੰਟੀ ਦਿੰਦਾ ਤੇ ਕਾਨੂੰਨ ਲੈ ਕੇ ਆਵਾਂਗੇ ਪੰਜਾਬ ਤੋਂ ਬਾਹਰ ਕਿਸੇ ਵੀ ਮੁੰਡੇ ਨੂੰ ਪੰਜਾਬ ਸਰਕਾਰ ਦੀ ਸਰਕਾਰੀ ਨੌਕਰੀ ਨਹੀਂ ਮਿਲਤੇ ਜਾਊਗੀ ਤੀਜੀ ਗੱਲ ਜਿੰਦੀ ਵੀ ਇੰਡਸਟਰੀ ਪੰਜਾਬ ਚ ਆਏਗੀ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ ਪਰ ਇਨਸੈਂਟਿਵ ਦੀ ਇੱਕ ਕੰਡੀਸ਼ਨ ਹੋਊਗੀ ਘੱਟੋ ਘੱਟ 80% ਪੰਜਾਬ ਦੇ ਨੌਜਵਾਨਾਂ ਨੂੰ ਨੋ ਕਰੀ ਦੇਣ ਪੰਜਾਬ ਆਪਣਾ ਹੈ ਪੰਜਾਬ ਚੰਗਾ ਵਧੂਗਾ ਤਾਂ ਹੀ ਤਰੱਕੀ ਹੋਊਗੀ ਇਸ ਕਰਕੇ ਮੈਂ ਹੁਣ ਬੇਨਤੀ ਕਰਦਾ ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਰਿਹਾ ਅਕਾਲੀ ਦਲ ਤੋਂ ਬਗੈਰ ਪੰਜਾਬ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਬਚਾ ਲੋ ਗੱਲਾਂ 'ਚ ਨਾ ਆਓ ਕੱਲੀ ਇੱਕ ਪਾਰਟੀ ਥੋੜੀ ਬਚਾ ਸਕਦੀ ਹੈ ਆ ਝਾੜੂ ਵਾਲੇ ਕਾਂਗਰਸੀ ਫਿਰ ਤੋਂ ਆਉਣਗੇ ਫਿਰ ਤੋਂ ਡਰਾਮੇ ਕਰਨਗੇ ਫਿਰ ਤੋਂ ਕੋਈ ਨਾ ਕੋਈ ਚੀਜ਼ ਛੁੱਲੀ ਛੱਡਣਗੇ ਪਰ ਐਕਤੀ ਇਹਨਾਂ ਦੀ ਗੱਲਾਂ ਸੁਣਾਓ ਆਪਾਂ ਵਾਪਸ ਉਹ ਖੁਸ਼ੀਆਂ ਵਾਲੇ ਦਿਨ ਜਦੋਂ ਜੋ ਚਾਹੁੰਦੇ ਸੀ ਉਹ ਨਾਲ ਦੇ ਨਾਲ ਆਦੇਸ਼ ਹੋ ਜਾਂਦੇ ਸੀ ਜਦੋਂ ਕਾਲੀ ਵਰਕਰਾਂ ਦੇ ਦਫ਼ਤਰ ਜਾਂਦੇ ਸੀ ਨੀਲੀਆਂ ਦੀ ਕਦਰ ਹੁੰਦੀ ਸੀ ਉਹ ਦਿਨ ਵਾਪਸ ਲੈ ਕੇ ਆਈਏ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਊ ਅਸੀਂ ਹਾਜ਼ਰ ਹਾਂ ਹਲੇ ਤਾਂ ਆ ਇਲਾਕਾ ਦੀ ਡਿਵੈਲਪਮੈਂਟ ਸ਼ੁਰੂ ਹੋਈ ਸੀ ਮੈਂ ਤੁਹਾਨੂੰ ਅੱਜ ਦੱਸ ਦਣਾ ਹੈ ਅਗਲੀ ਸਰਕਾਰ ਲਿਆਦੋ 8-10 ਸਾਲ ਦੇ ਅੰਦਰ ਅਮਰੀਕਾ ਕੈਨੇਡਾ ਜਿਹੜੇ ਬੱਚੇ ਗਏ ਆ ਵਾਪਸ ਪੰਜਾਬ ਚ ਮੈਂ ਲੈ ਕੇ ਆਉਂਗਾ ਤੁਹਾਡਾ ਸਾਰਿਆਂ ਦਾ ਸਮੂਚੀ ਲੀਡਰਸ਼ਿਪ ਦਾ ਸਾਰੇ ਵਰਕਰਾਂ ਦਾ ਧੰਨਵਾਦ ਕਰਦਾ ਹੈ ਅੱਜ ਤੁਸੀਂ ਕਮਾਲ ਕਰਤੀ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ